ਆਹ ਦੇਖੋ, ਪੰਜਾਬ 'ਚ ਵੀ ਪਾਤਾ ਮੀਂਹ ਰੱਬ ਨੇ। ਮੂਨਕ ਕੜੈਲ ਤੋਂ ਸਟਾਰਟ ਮੂਨਕ ਬਾਈ, ਸਾਰੇ ਅੱਜ ਮੀਂਹ ਹੈਗਾ।
ਇਹ ਤਾਂ ਪੱਟ ਕੇ ਜਿੰਨੇ ਮਰਜ਼ੀ ਲਾ ਦੋ, ਫਿਰ ਤਾਂ ਬਾਅਦ ਚ
ਤਰੀਕ ਤਿੰਨ ਤਿੰਨ ਤਰੀਕ ਆ ਬਾਈ, ਨੌਵਾਂ ਮਹੀਨਾ ਦੋ ਹਜ਼ਾਰ ਚੌਵੀ। ਆ ਯਾਰ ਸੀ ਪਟਿਆਲੇ, ਮਾਂ ਚੱਲ ਬਾਈ ਵੀਡੀਓ ਬਣਾ ਕੇ ਪਾ ਦਈਏ ਤੁਹਾਨੂੰ ਮੂਨਕ ਦੀ, ਮੀਂਹ ਮੂੰਹ ਦੀ। ਆ ਦੇਖੋ ਬਾਈ ਹਾਲ, ਇੰਨਾ ਬੁਰਾ ਹਾਲ ਆ ਬਾਈ, ਪਤਾ ਨਹੀਂ ਕਿੰਨਾ ਕੁ ਮੀਂਹ ਪੈ ਗਿਆ ਉਰੇ ਤਾਂ। ਆ ਬਹੁਤ ਬੁਰਾ ਹਾਲ ਆ ਯਾਰ, ਇੰਨਾ ਮੀਂਹ ਪਿਆ ਬਾਈ, ਕਮਾਲ ਕਰਤੀ ਰੱਬ ਨੇ ਤਾਂ। ਬਾਈ ਜਦ ਲੋੜ ਸੀ ਉਦੋਂ ਨਹੀਂ ਬਾਈ ਮੀਂਹ ਪਿਆ, ਹੁਣ ਦੇਖ ਲਓ ਬਾਈ, ਹੁਣ ਹੋਏ ਰੱਬ। ਆਹ ਦੇਖ ਲਓ ਬਾਈ, ਹੁਣ ਬਾਈ ਕੋਈ ਐਡੀ ਲੋੜ ਵੀ ਨਹੀਂ ਹੈਗੀ ਮੀਂਹ ਦੀ, ਹੁਣ ਊਂ ਪਾਈ ਜਾਂਦਾ ਰੱਬ। ਬਾਈ ਆਹ ਦੇਖ ਲਓ ਕਿੰਨਾ ਕਿੰਨਾ ਪਾਣੀ ਖੜਿਆ, ਜੇ ਕਿਤੇ ਜੱਜ ਜੱਜ ਕੇ ਪਾ ਦੇਣਾ ਚੰਗੀ ਤਰ੍ਹਾਂ, ਬਹੁਤ ਬੁਰਾ ਹਾਲ ਕਰਦੇ ਬਾਈ। ਇਹ ਤਾਂ ਇਸ ਹਿਸਾਬ ਨਾਲ ਮੂਤੇ ਹੀ ਇਹਨੇ। ਆਹ ਦੇਖ ਲਓ ਚੌਂਕ ਬਾਈ ਮੂਨਕ ਦਾ, ਲੋਕ ਕਿੰਨੇ ਤੰਗ ਹੋਣ ਲੱਗ ਗਏ ਹੁਣ ਤੇ। ਗਰਮੀ ਬਹੁਤ ਸੀ ਬਾਈ ਦੋ ਦਿਨਾਂ ਤੋਂ। ਆ ਗਏ ਬਾਈ ਦੇਖੋ ਤੰਦੂਰ ਤੰਦਾਰ ਤੋੜੇ ਤੋੜੇ, ਗਰਮੀ ਬਹੁਤ ਸੀ। ਰੱਬ ਕਹਿੰਦਾ ਲੈ ਠੰਡ ਕਰ ਦਈਏ।